8 ਦਸੰਬਰ ਨੂੰ ਸ਼ੰਭੂ ਬਾਰਡਰ ਤੋਂ 101 ਮਰਜੀਵੜਿਆਂ ਦਾ ਜੱਥਾ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕਰਦਾ, ਪਰ ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ ਹੰਝੂ ਗੈਸ ਦੇ ਗੋਲੇ ਮਾਰ ਕੇ ਉਹਨਾਂ ਨੂੰ ਉੱਥੇ ਹੀ ਰੋਕ ਲਿਆ ਜਾਂਦਾ। ਇਸ ਦੌਰਾਨ ਕਈ ਕਿਸਾਨ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚ ਇੱਕ ਕਿਸਾਨ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਬਾਕੀ ਕਿਸਾਨ ਜਿਹੜੇ ਰਾਜਪੁਰਾ ਦੇ ਵਿੱਚ ਜੇਰੇ ਇਲਾਜ ਨੇ, ਇੱਕ ਕਿਸਾਨ ਪੀਜੀਆਈ ਦੇ ਵਿੱਚ ਵੀ ਦਾਖਲ ਆ। ਤਾਂ ਰਜਿੰਦਰਾ ਹਸਪਤਾਲ ਦੇ ਵਿੱਚ ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਉਸ ਕਿਸਾਨ ਦੇ ਨਾਲ ਗੱਲਬਾਤ ਕੀਤੀ ਗਈ, ਜੋ ਕਿਸਾਨ 101 ਮਰਜੀਵੜਿਆਂ ਦੇ ਜੱਥੇ ਦੇ ਵਿੱਚ ਸ਼ਾਮਲ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਤਾਂ ਅੱਗੇ ਜਦੋਂ ਗਏ ਤਾਂ ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ ਹੰਝੂ ਗੈਸ ਦੇ ਗੋਲੇ ਛੱਡੇ ਗਏ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਜਿਸ ਤੋਂ ਬਾਅਦ ਕਿਸਾਨ ਜ਼ਖਮੀ ਹੋ ਗਿਆ ਤੇ ਰਜਿੰਦਰਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਆ। ਹੁਣ ਤਬੀਅਤ ਕਿਸ ਤਰੀਕੇ ਦੀ ਆ, ਹੌਸਲਾ ਕਿੰਨਾ ਕੁ ਆ, ਜਜ਼ਬਾ ਕਿੰਨਾ ਕੁ ਆ ਇਸ ਕਿਸਾਨ ਦਾ, ਤੁਹਾਨੂੰ ਉਸ ਕਿਸਾਨ ਦੀ ਹੀ ਜ਼ਬਾਨੀ ਸੁਣਾਉਂਦੇ ਆ ਜੋ 8 ਦਸੰਬਰ ਨੂੰ ਹਰਿਆਣਾ ਪੁਲਿਸ ਦੀ ਤਸ਼ੱਦਦ ਦਾ ਸ਼ਿਕਾਰ ਹੋਇਆ। ਤਾਂ ਤੁਸੀਂ ਸੁਣਿਆ, ਕਿਸਾਨ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਦਿੱਲੀ ਕੂਚ ਕਰਾਂਗੇ, ਭਾਵੇਂ ਕੁਝ ਵੀ ਹੋ ਜੇ। ਹੌਸਲੇ ਜਿਹੜੇ ਨੇ ਲਗਾਤਾਰ ਬੁਲੰਦ ਨੇ। 80-80 ਸਾਲ ਦੇ ਬਾਬੇ ਜਿਹੜੇ ਨੇ ਉੱਥੇ ਇਸ ਤਰੀਕੇ ਦੇ ਨਾਲ ਹੌਸਲੇ ਜਜ਼ਬੇ ਦੇ ਨਾਲ ਅੱਗੇ ਵਧ ਰਹੇ ਸੀ। ਜਿਉਂ ਹੀ ਜਵਾਨੀ ਨਜ਼ਰ ਆਉਂਦੀ ਹੋਵੇ, ਜਿਉਂ ਹੀ ਉਹ 22-23 ਸਾਲ ਦੇ ਨੌਜਵਾਨਾਂ ਦੇ ਵਿੱਚ ਜੋਸ਼ ਹੁੰਦਾ, ਉਸ ਤਰੀਕੇ ਦਾ ਜੋਸ਼ ਜਿਹੜਾ ਬਜ਼ੁਰਗਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਜਦੋਂ ਕਿ ਕਿਹਾ ਜਾਂਦਾ ਕਿ ਨੌਜਵਾਨਾਂ ਦਾ ਜੋਸ਼, ਬਜ਼ੁਰਗਾਂ ਦਾ ਹੋਸ਼ ਕੰਮ ਆਉਂਦਾ, ਪਰ ਇੱਥੇ ਤਾਂ ਗੱਲ ਜਮਾਂ ਹੀ ਉਲਟ ਨਜ਼ਰ ਆ ਰਹੀ ਸੀ। ਤਾਂ ਇਸ ਜੋ 101 ਮਰਜੀਵੜਿਆਂ ਦਾ ਜੱਥਾ ਗਿਆ ਸੀ ਅੱਗੇ, ਇਸ ਦੇ ਵਿੱਚ ਨੌਜਵਾਨ ਨਹੀਂ ਸੀ ਬਲਕਿ ਬਜ਼ੁਰਗ ਸੀ। ਤਾਂ ਬਜ਼ੁਰਗਾਂ ਦਾ ਜੋਸ਼ ਤੇ ਬਜ਼ੁਰਗਾਂ ਦਾ ਹੀ ਹੋਸ਼ ਜਿਹੜਾ ਆ ਉਹਨਾਂ ਨੂੰ ਅੱਗੇ ਜਾਣ ਦੇ ਵਿੱਚ ਹੌਸਲਾ ਵਧਾ ਰਿਹਾ ਸੀ। ਤਾਂ ਬਜ਼ੁਰਗਾਂ ਦਾ ਹੋਸ਼, ਬਜ਼ੁਰਗਾਂ ਦਾ ਜੋਸ਼ ਇੱਥੇ ਦੇਖਣ ਨੂੰ ਮਿਲਿਆ। ਤਾਂ ਖੈਰ, ਇਹ ਜੋਸ਼ ਤੇ ਹੋਸ਼ ਜਿਹੜਾ ਕਦੋਂ ਤੱਕ ਕਾਮਯਾਬੀ ਦਿੰਦਾ, ਦੇਖਣ ਵਾਲੀ ਗੱਲ ਰਹੇਗੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕਰਨੈਲ ਸਿੰਘ ਲੰਗ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਸੂਬਾ ਸਵਾਇਆ।
ਕੀ ਪ੍ਰੋਬਲਮ ਹੈ? ਰਜਿੰਦਰਾ ਅੱਜ ਐਡਮਿਟ ਹੋਏ ਪਏ ਆ।
ਅਸੀਂ 8 ਤਰੀਕ ਨੂੰ ਮਰਜੀਵੜਿਆਂ ਦੇ ਜਥੇ ਦੇ ਵਿੱਚ ਤੇ ਉਹਨਾਂ ਦੀ ਅਗਵਾਈ ਕਰ ਰਹੇ ਸੀ। ਸਰਕਾਰ ਦੀ ਨੀਤ ਤੇ ਨੀਤੀ 'ਚ ਫਰਕ ਹੈ। ਸਾਡੇ ਗੱਲ ਬੜੇ ਵੈਸੇ ਨੇ ਉਹ, ਸਾਨੂੰ ਸ਼ਨਾਖਤ ਕਾਰਡ ਦਿਖਾਓ, ਗਿਣਤੀ ਕਰਾਓ। ਅਸੀਂ ਇਹੀ ਜਵਾਬ ਤਾਂ ਸਾਡਾ ਮੁੜਮਾ ਵੀ ਅਸੀਂ ਸ਼ਨਾਖਤ ਕਾਰਡ ਵੀ ਦਿੰਦੇ ਹਾਂ ਤੁਹਾਨੂੰ, ਆਧਾਰ ਕਾਰਡ ਵੀ ਦਿੰਦੇ ਹਾਂ, ਗਿਣਤੀ ਵੀ ਕਰਾਉਂਦੇ ਹਾਂ, ਸਾਡੇ ਘਰ ਗਾਰੰਟੀ ਕਰੋ ਸਾਨੂੰ ਗਾਹਾਂ ਜਾਣ ਦੀ। ਉਹ ਕਹਿੰਦੇ ਵੀ ਪਰਮਿਸ਼ਨ ਲਓ। ਜਿਹਦੇ ਜਦਾਈ ਦੇ ਵਿੱਚ ਸਾਡੇ 'ਤੇ ਆਹ ਬਹਾਨਾ ਬਣਾਇਆ ਉਹਨਾਂ ਨੇ ਫੁੱਲ ਸਿੱਟਣ ਦਾ, ਫੁੱਲਾਂ ਦੇ ਵਿੱਚ ਵੀ ਕੈਮੀਕਲ ਤਾਂ ਜਿਹੜਾ ਲੋਕਾਂ ਦੇ ਅੱਖਾਂ ਦੇ ਵਿੱਚੋਂ ਪਾਣੀ ਆਇਆ, ਨੱਕਾਂ 'ਚੋਂ ਨਲੀਆਂ ਆਈਆਂ ਨੇ ਅਤੇ ਉਹਨਾਂ ਨੇ ਹੱਥ ਕੰਡੇ ਹਰ ਤਰ੍ਹਾਂ ਦੇ ਆਹ ਵਰਤਾਏ ਨੇ। ਜਿਹੜੇ ਫਿਰ ਬੰਬ ਸਿੱਟਣੇ ਸ਼ੁਰੂ ਕਰਤੇ। ਜਿਹੜਾ ਬੰਬ ਹੈ ਉਰੇ ਮੇਰੇ ਬੱਖੀ 'ਤੇ ਲੱਗਿਆ, ਮੇਰੇ ਲੋਈ ਲਪੇਟੀ ਵੀ ਸੀ। ਇਹ ਪੇਟ ਆ ਮੇਰਾ ਜਿਹੜਾ ਉਰੇ ਇਹ ਇਕੱਠਾ ਹੋਇਆ, ਇਕੱਠਾ ਹੋ ਕੇ ਗੋਲਾ ਬਣ ਗਿਆ। ਫਿਰ ਡਾਕਟਰ ਸਾਹਿਬ ਨੇ ਇਹੀ ਕਿਹਾ ਵੀ ਤੁਹਾਡੀ ਜਾਨ ਨੂੰ ਖਤਰਾ ਹੈ, ਵੀ ਇਹਦਾ ਆਪਰੇਸ਼ਨ ਹੈ ਜਿਹੜਾ ਕਰਾ ਹੋਊਗਾ, ਵੀਰਵਾਰ ਵਾਲੇ ਦਿਨ ਇਹ ਆਪਰੇਸ਼ਨ ਹੈ ਜਿਹੜਾ ਕੀਤਾ ਜਾਊਗਾ।
ਤੇ ਤੁਹਾਡੇ ਤੇ ਟੀਅਰ ਗੈਸ ਲੱਗਿਆ? ਟੀਅਰ ਗੈਸ ਦਾ ਗੋਲਾ ਲੱਗਿਆ?
ਹਾਂਜੀ। ਹਾਂ ਜੀ, ਜਿਹੜੇ ਇੰਨੇ ਸਾਰੇ ਲੰਬੇ ਹੁੰਦੇ ਨੇ, ਮੋਟੇ ਹੁੰਦੇ ਨੇ, ਉਹ ਲੱਗਿਆ ਬੱਖੀ 'ਤੇ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਸਦਰਪੁਰ, BKU ਏਕਤਾ ਆਜ਼ਾਦ ਤੋਂ, ਜੋ ਕਿ
ਕੀ ਕਰਨਾ ਰੇਲ ਹਸਪਤਾਲ 'ਚ ਆਏ?
ਅਸੀਂ ਕਰਨੈਲ ਸਿੰਘ ਲੰਗ ਜੀਆਂ ਦਾ ਜਿਹੜਾ ਪਤਾ ਲੈਣ ਆਏ ਸੀਗੇ, ਕਿਉਂਕਿ ਜਿਹੜਾ 8 ਤਰੀਕ ਨੂੰ ਆਪਣਾ ਸ਼ੰਭੂ ਤੋਂ ਦਿੱਲੀ ਲਈ ਜਿਹੜਾ ਮੋਰਚਾ ਰਵਾਨਾ ਹੋਇਆ ਸੀਗਾ, ਇਹ ਉਸ ਦੇ ਵਿੱਚ ਮਰਜੀਵੜਿਆਂ ਦੇ ਜਥੇ ਦੇ ਵਿੱਚ ਗਏ ਸੀਗੇ। ਉੱਥੇ ਇਹਨਾਂ ਦੇ ਟੀਅਰ ਗੈਸ ਵਾਲਾ ਜਿਹੜਾ ਬੰਬ ਹੈ ਉਹ ਲੱਗਣ ਕਾਰਨ ਢਿੱਡ ਦੇ ਵਿੱਚ ਇਨਫੈਕਸ਼ਨ ਹੋ ਗਈ ਅਤੇ ਉਹਦੇ ਨਾਲ ਨਾੜ ਫਟਣ ਦਾ ਡਾਕਟਰ ਸਾਹਿਬ ਕਹਿੰਦੇ ਖਤਰਾ ਹੈਗਾ, ਜਿਹੜਾ ਕਿ ਉਹਨਾਂ ਨੇ ਵੀਰਵਾਰ ਦਾ ਜਿਹੜਾ ਸਮਾਂ ਉਹ ਇਹਨਾਂ ਦਾ ਆਪਰੇਸ਼ਨ ਦਾ ਦਿੱਤਾ ਹੈਗਾ, ਕਿਉਂਕਿ ਡਾਕਟਰ ਸਾਹਿਬ ਕਹਿੰਦੇ ਵੀ ਤੁਸੀਂ ਇੱਦਾਂ ਜੇ ਜਾਓਗੇ ਤਾਂ ਤੁਹਾਡੀ ਜਾਨ ਹੈ ਜਿਹੜੀ ਉਹ ਬਹੁਤ ਖਤਰੇ ਦੇ ਵਿੱਚ ਹੈ। ਸਰਕਾਰ ਨੂੰ ਜੇ ਦੇਖਿਆ ਜਾਵੇ, ਇੱਕ ਪਾਸੇ ਤਾਂ ਉਹ ਪਹਿਲਾਂ ਕਹਿੰਦੇ ਸੀਗੇ ਵੀ ਤੁਸੀਂ ਟਰੈਕਟਰ ਟਰਾਲੀਆਂ ਨੂੰ ਛੱਡ ਕੇ ਦਿੱਲੀ ਵੱਲ ਆਓ, ਪਰ ਦਿੱਲੀ ਵੱਲ ਜਾਣ ਵਾਸਤੇ ਕਹਿੰਦੇ ਤੁਸੀਂ ਪੈਦਲ ਆ ਸਕਦੇ ਹੋ। ਪਰ ਹੁਣ ਜਦੋਂ ਕਿਸਾਨਾਂ ਨੇ ਪੈਦਲ ਜਾਣ ਦਾ ਵੀ ਰਸਤਾ ਅਖਤਿਆਰ ਕੀਤਾ, ਪਰ ਉਸ ਦੇ ਵਿੱਚ ਵੀ ਕਿਵੇਂ ਤੁਹਾਡੇ ਸਾਹਮਣੇ ਹੈ ਮੀਡੀਆ ਦੇ, ਕਿਵੇਂ ਬੈਰੀਕੇਡ ਲਾ ਕੇ ਰੋਕਿਆ ਗਿਆ ਕਿਸਾਨਾਂ ਨੂੰ, ਕਿਵੇਂ ਟੀਅਰ ਗੈਸ ਦੇ ਗੋਲੇ, ਅੱਥਰੂ ਗੈਸ ਦੇ ਗੋਲੇ ਕਿਵੇਂ ਉੱਥੇ ਨਿਹੱਥਿਆਂ ਦੇ ਉੱਪਰ ਮਾਰੇ ਜਾ ਰਹੇ ਨੇਗੇ। ਕਦੇ ਉਹ ਆਧਾਰ ਕਾਰਡ ਦੀ ਪਹਿਚਾਣ ਮੰਗਦੇ ਨੇ, ਪਰ ਉਹਨਾਂ ਨੂੰ ਜਦੋਂ ਪੁੱਛਿਆ ਜਾਂਦਾ ਵੀ ਸਾਨੂੰ ਦਿੱਲੀ ਜਾਣ ਦਿਓਗੇ, ਉਹ ਕਹਿੰਦੇ ਵੀ ਤੁਹਾਡੇ ਕੋਲ ਪਰਮਿਸ਼ਨ ਨਹੀਂ ਹੈਗੀ, ਜੋ ਕਿ ਭਾਰਤ ਸਰਕਾਰ ਨੂੰ ਪਰਮਿਸ਼ਨ ਹੈ ਜਿਹੜੀ ਈਮੇਲ ਦੇ ਜ਼ਰੀਏ ਭੇਜੀ ਗਈ ਹੈ ਵੀ ਸਾਨੂੰ ਰਾਮਲੀਲਾ ਗਰਾਊਂਡ ਜਾਂ ਜੰਤਰ ਮੰਤਰ ਦੀ ਜਿਹੜੀ ਜਗ੍ਹਾ ਉਹ ਸਾਨੂੰ ਦਿੱਤੀ ਜਾਵੇ, ਪਰ ਜਿਹੜੀ ਸਰਕਾਰ ਹੈ ਉਹ ਸਾਨੂੰ ਕੋਈ ਜਗ੍ਹਾ ਨਹੀਂ ਦੇ ਰਹੀ। ਪਰ ਉਹ ਦਿੱਲੀ ਜਿਹੜਾ ਜਾਣ ਸਾਨੂੰ ਨਹੀਂ ਦਿੱਤਾ ਜਾ ਰਿਹਾ। ਟੀਅਰ ਗੈਸ ਦੇ ਗੋਲੇ ਤੇ ਬੰਬ ਤੇ ਰਬੜ ਦੀਆਂ ਗੋਲੀਆਂ ਮਾਰ ਮਾਰ ਕੇ 8 ਤਰੀਕ ਨੂੰ ਸਾਡੇ ਕਿਸਾਨ ਹੈ ਜਿਹੜੇ 8-9 ਦੇ ਲਗਭਗ ਜਿਹੜੇ ਉੱਥੇ ਜ਼ਖਮੀ ਹੋਏ।